ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਕੱਲ ਜਿਹੜਾ ਚਾਲੀ ਨੰਬਰ ਟੈਸਟ ਪਾਇਆ ਸੀਗਾ, ਉਹਦਾ ਗਣਿਤ ਵਾਲਾ ਪੋਰਸ਼ਨ ਜਿਹੜਾ ਸੋਲਵ ਕਰਨ ਲੱਗੇ ਆ। ਤਾਂ ਧਿਆਨ ਨਾਲ ਦੇਖੋ, ਪਹਿਲਾ ਹੀ ਕੁਐਸਚਨ ਸੀ, ਆਇਤ ਦਾ ਘੇਰਾ ਪਤਾ ਕਰੋ। ਤਾਂ ਬੇਟਾ, ਆਇਤ ਦਾ ਘੇਰੇ ਦਾ ਫਾਰਮੂਲਾ ਕੀ ਹੁੰਦਾ ਆ? ਦੋ ਬ੍ਰੈਕਟ ਸ਼ੁਰੂ ਲੰਬਾਈ, ਦੋ ਬ੍ਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਲੰਬਾਈ ਕਿੰਨੀ ਹੈ? ਅੱਠ, ਤੇ ਚੌੜਾਈ ਕਿੰਨੀ ਹੈ? ਤਿੰਨ। ਤਾਂ ਦੋ ਅੱਠ ਤੇ ਤਿੰਨ ਗਿਆਰਾਂ, ਦੋ ਗੁਣਾ ਗਿਆਰਾਂ ਬਰਾਬਰ ਬਾਈ ਮੀਟਰ ਸਾਡਾ ਉੱਤਰ ਆ ਜਾਣਾ ਸੀਗਾ। ਤਾਂ ਪਹਿਲੀ ਹੀ ਆਪਸ਼ਨ ਬੇਟਾ ਬਾਈ ਮੀਟਰ ਦਿੱਤੀ ਹੋਈ ਹੈ, ਇਹਨੂੰ ਅਸੀਂ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ। ਅੱਗੇ ਆ ਗਿਆ ਸਵਾਲ ਨੰਬਰ ਦੋ, ਵਰਗ ਦਾ ਘੇਰਾ ਬਰਾਬਰੇ ਭੁਜਾ ਜਮਾ ਭੁਜਾ ਹੁੰਦਾ ਹੈ। ਤਾਂ ਘੇਰਾ ਬੇਟਾ, ਕਿਉਂਕਿ ਵਰਗ ਦੀਆਂ ਚਾਰ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ, ਇਸ ਕਰਕੇ ਵਰਗ ਦਾ ਘੇਰਾ ਭੁਜਾ ਜਮਾ ਭੁਜਾ ਨਹੀਂ ਹੁੰਦਾ। ਆ ਵਰਗ ਹੈ ਤਾਂ ਚਾਰੇ ਭੁਜਾਵਾਂ ਇੱਕੋ ਜਿਹੀਆਂ, ਚਾਰ ਗੁਣਾ ਭੁਜਾ ਹੁੰਦਾ ਆ, ਠੀਕ ਹੈ ਬੇਟਾ। ਤੇ ਚਾਰ ਗੁਣਾ ਭੁਜਾ ਹੋਊਗਾ ਤਾਂ ਫਿਰ ਭੁਜਾ ਜਮਾ ਭੁਜਾ ਨਹੀਂ ਹੁੰਦਾ, ਇਹ ਗਲਤ ਆ। ਕਲੀਅਰ ਆ ਪੁੱਤ? ਚਾਰ ਗੁਣਾ ਭੁਜਾ ਹੁੰਦਾ ਆ। ਵਰਗ ਦਾ ਖੇਤਰਫਲ, ਖੇਤਰਫਲ ਵੀ ਨਹੀਂ, ਉਹ ਭੁਜਾ ਗੁਣਾ ਭੁਜਾ ਹੁੰਦਾ ਆ। ਅੱਗੇ ਕਹਿੰਦਾ ਪਿਆ, ਜੇਕਰ ਵਰਗ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਸ ਦਾ ਘੇਰਾ ਹੋ ਜਾਂਦਾ ਹੈ। ਤਾਂ ਮੰਨ ਲਓ ਬੇਟਾ, ਇਹਦੀ ਭੁਜਾ ਇੱਕ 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 ਤੇ ਇੱਕ ਹੈ, ਤਾਂ ਇਹਦਾ ਘੇਰਾ ਕਿੰਨਾ ਆਜੂ? ਚਾਰ। ਜੇਕਰ ਬੇਟਾ ਆਪਾਂ ਇਹਦੀ ਭੁਜਾ ਦੋ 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 ਕਰ ਦਾਂਗੇ ਤਾਂ ਦੋ ਗੁਣਾ ਚਾਰ ਅੱਠ ਆ ਜਾਊਗਾ। ਘੇਰੇ ਨਾਲ ਡਾਇਰੈਕਟ ਰਿਲੇਸ਼ਨ ਹੁੰਦਾ ਬੇਟਾ ਇਹਦਾ, ਤਾਂ ਘੇਰਾ ਵੀ ਡਬਲ ਹੋ ਜਾਂਦਾ। ਜੇਕਰ ਭੁਜਾ ਡਬਲ ਕਰਾਂਗੇ ਤਾਂ ਘੇਰਾ ਵੀ ਦੁੱਗਣਾ ਹੋ ਜਾਊਗਾ, ਠੀਕ ਹੈ ਬੇਟਾ। ਅੱਗੇ ਕਹਿੰਦਾ ਪਿਆ ਬੇਟਾ, ਇੱਕ ਆਇਤ ਦਾ ਪਰਿਮਾਪ ਅੜਤਾਲੀ ਮੀਟਰ ਹੈ, ਜੇਕਰ ਉਸ ਦੀ ਚੌੜਾਈ ਦਸ ਮੀਟਰ ਹੋਵੇ ਤਾਂ ਲੰਬਾਈ ਪਤਾ ਕਰੋ। ਤਾਂ ਬੇਟਾ ਇਹ ਵੀ ਸੌਖਾ ਜਿਹਾ ਸਵਾਲ ਹੈਗਾ ਸੀਗਾ। ਆਇਤ ਦਾ ਪਰਿਮਾਪ ਦਸ ਮੀਟਰ ਹੈ, ਤਾਂ ਆਇਤ ਦਾ ਘੇਰਾ ਕੀ ਹੁੰਦਾ ਬੇਟਾ? ਦੋ ਬ੍ਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ, ਇਹ ਆਇਤ ਦਾ ਘੇਰਾ ਹੁੰਦਾ ਆ। ਤਾਂ ਘੇਰਾ ਦਿੱਤਾ ਹੋਇਆ ਅੜਤਾਲੀ ਮੀਟਰ ਬਰਾਬਰੇ ਦੋ ਬ੍ਰੈਕਟ ਸ਼ੁਰੂ ਲੰਬਾਈ ਕਿੰਨੀ ਦਿੱਤੀ ਹੋਈ? ਚੌੜਾਈ ਦਸ ਦਿੱਤੀ ਹੋਈ ਹੈ, ਲੰਬਾਈ ਪਤਾ ਕਰਨੀ ਹੈ, ਲੰਬਾਈ ਜਮਾ ਦਸ। ਤਾਂ ਦੋ ਨਾਲਾ ਕੱਟੇ ਜਾਣੇ ਬੇਟਾ, ਚੌਵੀ ਆ ਜਾਣੇ ਆ, ਇੱਧਰ ਆ ਕੇ ਭਾਗ ਹੋ ਜਾਣਾ ਸੀ ਇਹਨੇ। ਤਾਂ ਲੰਬਾਈ ਬਰਾਬਰ ਚੌਵੀ ਮਾਈਨਸ ਦਸ, ਆ ਦਸ ਨੇ ਇੱਧਰ ਜਾ ਕੇ ਚੌਵੀ ਚੋਂ ਘਟਾਓ ਹੋ ਜਾਣਾ, ਤਾਂ ਚੌਵੀ ਮਾਈਨਸ ਦਸ ਬਰਾਬਰ ਲੰਬਾਈ, ਚੌਵੀ ਮਾਈਨਸ ਦਸ ਕਿੰਨਾ ਆ ਗਿਆ? ਚੌਦਾਂ ਮੀਟਰ। ਤਾਂ ਆਇਤ ਦੀ ਲੰਬਾਈ ਕਿੰਨੀ ਆ ਜਾਣੀ ਸੀ? ਚੌਦਾਂ ਮੀਟਰ। ਅੱਗੇ ਬੇਟਾ ਕਹਿੰਦਾ ਪਿਆ, ਇੱਕ ਆਇਤਾਕਾਰ ਖੇਤ ਦੀ ਲੰਬਾਈ ਛਿਆਨਵੇਂ ਮੀਟਰ ਤੇ ਚੌੜਾਈ ਚੌਂਹਠ ਮੀਟਰ ਹੈ, ਉਸ ਤਾਰ ਦੀ ਲੰਬਾਈ ਪਤਾ ਕਰੋ ਜਿਸ ਨਾਲ ਇਸ ਆਇਤਾਕਾਰ ਖੇਤ ਦੇ ਚਾਰੇ ਪਾਸੇ ਵਾੜ ਕੀਤੀ ਜਾ ਸਕੇ। ਤਾਂ ਬੇਟਾ ਚਾਰੇ ਪਾਸੇ ਵਾੜ ਕਰਨ ਦੇ ਲਈ ਸਾਨੂੰ ਕੀ ਚਾਹੀਦਾ? ਆਹ ਇੱਕ ਆਇਤਾਕਾਰ ਖੇਤ ਆ ਸਾਡੇ ਕੋਲੇ, ਜਿਹਦੀ ਲੰਬਾਈ ਕਿੰਨੀ ਹੈ? ਛਿਆਨਵੇਂ ਤੇ ਚੌੜਾਈ ਚੌਂਹਠ ਆ, ਠੀਕ ਹੈ। ਇਹਦੇ ਚਾਰੇ ਪਾਸੇ ਵਾੜ ਕਰਨ ਲਈ ਇਹਦੇ ਘੇਰੇ ਦੀ ਲੋੜ ਪਊਗੀ। ਜਿੰਨਾ ਇਹਦਾ ਘੇਰਾ ਉਨੀ ਤਾਰ ਲੱਗੂਗੀ। ਤਾਂ ਘੇਰਾ ਬਰਾਬਰ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ, ਇਹ ਤੁਹਾਨੂੰ ਕਰਵਾਇਆ ਹੋਇਆ ਸਵਾਲ। ਨੌ ਛੇ ਪੰਦਰਾਂ, ਦੋ ਗੁਣਾ ਇੱਕ ਸੌ ਸੱਠ, ਇਹ ਤਿੰਨ ਸੌ ਵੀਹ ਮੀਟਰ ਜਿਹੜਾ ਸਾਡਾ ਉੱਤਰ ਆਇਆ ਸੀ। ਆਪਾਂ ਸਵਾਲ ਕੀਤਾ ਵੀ ਹੋਇਆ ਹੈ। ਤਾਂ ਤਿੰਨ ਸੌ ਵੀਹ ਮੀਟਰ ਆ, ਤਿੰਨ ਸੌ ਵੀਹ ਵਰਗ ਮੀਟਰ, ਵਰਗ ਮੀਟਰ ਨਹੀਂ ਆਊਗਾ ਬੇਟਾ, ਵਰਗ ਤਾਂ ਖੇਤਰਫਲ ਦੇ ਵਿੱਚ ਹੁੰਦੇ ਆ, ਜਿਹੜਾ ਘੇਰਾ ਹੁੰਦਾ ਉਹ ਸਿੱਧਾ ਮੀਟਰਾਂ ਦੇ ਵਿੱਚ ਹੀ ਹੁੰਦਾ, ਇਸ ਕਰਕੇ ਆਹ ਉੱਤਰ ਆਉਣਾ ਸੀ ਇਹਦਾ, ਠੀਕ ਹੈ। ਅੱਗੇ ਆ ਗਿਆ ਸਵਾਲ ਨੰਬਰ ਛੇ, ਆਇਤਾਕਾਰ ਪਾਰਕ ਦਾ ਘੇਰਾ ਚੁਰਾਸੀ ਮੀਟਰ ਹੈ, ਇਸ ਦੀ ਚੌੜਾਈ ਪਤਾ ਕਰੋ ਜੇਕਰ ਉਸ ਦੀ ਲੰਬਾਈ ਚੌਵੀ ਮੀਟਰ ਹੋਵੇ। ਇਹ ਵੀ ਬੇਟਾ ਉਹਦੇ ਨਾਲ ਹੀ ਰਲਦਾ ਮਿਲਦਾ ਸਵਾਲ ਹੈਗਾ ਆ। ਆਇਤਾਕਾਰ ਪਾਰਕ ਦਾ ਘੇਰਾ ਚੁਰਾਸੀ ਮੀਟਰ ਆ, ਤਾਂ ਆਇਤਾਕਾਰ ਪਾਰਕ ਦੇ ਘੇਰੇ ਦਾ ਕੀ ਫਾਰਮੂਲਾ ਹੁੰਦਾ? ਘੇਰਾ ਬਰਾਬਰ ਏ ਦੋ ਬਰੈਕਟ ਸ਼ੁਰੂ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ। ਤਾਂ ਘੇਰਾ ਕਿੰਨਾ ਹੈਗਾ ਬੇਟਾ? ਘੇਰਾ ਚੁਰਾਸੀ ਮੀਟਰ, ਚੁਰਾਸੀ ਬਰਾਬਰ ਏ ਦੋ ਬਰੈਕਟ ਸ਼ੁਰੂ ਲੰਬਾਈ ਕਿੰਨੀ ਹੈ ਬੇਟਾ? ਚੌਵੀ ਮੀਟਰ ਤੇ ਚੌੜਾਈ ਪਤਾ ਕਰਨੀ। ਪਹਿਲਾਂ ਵਰਗਾ ਹੀ ਸਵਾਲ ਆ। ਆ ਦੋ ਤੇ ਕੱਟੇ ਜਾਣੇ, ਦੋ ਨੇ ਇਹਦੇ ਨਾਲ ਕੱਟਿਆ ਜਾਣਾ, ਭਾਗ ਹੋ ਜਾਣੀ ਆ, ਤਾਂ ਬਿਆਲੀ ਆ ਜਾਣਾ ਆ। ਤਾਂ ਚੌੜਾਈ ਪਤਾ ਕਰਨੀ, ਚੌਵੀ ਨੇ ਇੱਧਰ ਆ ਕੇ ਬਿਆਲੀ ਚੋਂ ਘਟ ਜਾਣਾ ਆ, ਤਾਂ ਚੌੜਾਈ ਬਰਾਬਰ ਏ ਬਿਆਲੀ ਮਾਈਨਸ ਚੌਵੀ, ਅਠਾਰਾਂ ਮੀਟਰ ਉੱਤਰ ਆ ਜਾਣਾ ਸੀਗਾ, ਠੀਕ ਹੈ ਬੇਟਾ। ਤਾਂ ਪਹਿਲਾ ਹੀ ਆਪਸ਼ਨ ਆ ਅਠਾਰਾਂ ਮੀਟਰ, ਅਸੀਂ ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ, ਦੋ ਸਮਾਂਤਰ ਰੇਖਾਵਾਂ ਆਪਸ ਵਿੱਚ ਕੱਟਦੀਆਂ ਹਨ ਕੇਵਲ ਇੱਕ ਬਿੰਦੂ ਤੇ ਅਨੰਤ ਕਦੇ ਨਹੀਂ ਕੱਟਦੀਆਂ। ਤਾਂ ਬੇਟਾ ਸਮਾਂਤਰ ਰੇਖਾਵਾਂ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਿਵੇਂ ਗੱਡੀ ਦੀਆਂ ਲਾਈਨਾਂ ਹੁੰਦੀਆਂ ਉਹ ਸਮਾਨਾਂਤਰ ਚੱਲਦੀਆਂ, ਦੋ ਸਮਾਂਤਰ ਰੇਖਾਵਾਂ ਕਦੇ ਵੀ ਆਪਸ ਦੇ ਵਿੱਚ ਨਹੀਂ ਕੱਟਦੀਆਂ, ਠੀਕ ਹੈ ਬੇਟਾ। ਅੱਗੇ ਆ ਗਿਆ, ਇੱਕ ਖਿਡਾਰੀ ਪੰਜਾਹ ਮੀਟਰ ਵਰਗਾਕਾਰ ਟਰੈਕ ਦੇ ਦੁਆਲੇ ਦੌੜਦਾ, ਦੋ ਸੌ ਦੋ ਹਜ਼ਾਰ ਮੀਟਰ ਦੀ ਦੌੜ ਪੂਰੀ ਕਰ ਲਈ, ਉਸ ਨੂੰ ਟਰੈਕ ਦੁਆਲੇ ਕਿੰਨੇ ਚੱਕਰ ਲਾਉਣੇ ਪੈਣਗੇ? ਤਾਂ ਬੇਟਾ ਪੰਜਾਹ ਮੀਟਰ ਵਰਗਾਕਾਰ ਖੇਤ ਦਾ ਘੇਰਾ ਕੱਢਾਂਗੇ। ਇੱਕ ਵਰਗਾਕਾਰ ਖੇਤ ਆ ਜਿਹਦਾ ਘੇਰਾ ਪੰਜਾਹ ਮੀਟਰ, ਇੱਕ ਸਾਈਡ ਪੰਜਾਹ ਆ, ਤਾਂ ਘੇਰਾ ਕਿੰਨਾ ਹੋ ਗਿਆ ਬੇਟਾ ਇਹਦਾ? ਪੰਜਾਹ ਗੁਣਾ ਚਾਰ ਬਰਾਬਰ ਦੋ ਸੌ। ਤਾਂ ਇਹਨੇ ਦੋ ਹਜ਼ਾਰ ਮੀਟਰ ਦੂਰੀ ਤੈਅ ਕਰਨੀ ਹੈ, ਦੋ ਹਜ਼ਾਰ ਬਟਾ ਦੋ ਸੌ ਕਰ ਦੇਵਾਂਗੇ, ਤੁਹਾਨੂੰ ਸਵਾਲ ਕਰਵਾਇਆ ਹੋਇਆ। ਤਾਂ ਦੋ ਦਾਏ ਵੀਹ, ਦਸ ਗੇ ਚੱਕਰ ਆ ਜਿਹੜੇ ਇਹਨੂੰ ਪਾਰਕ ਦੇ ਦੁਆਲੇ ਕੱਟਣੇ ਪੈਣਗੇ ਦੋ ਹਜ਼ਾਰ ਮੀਟਰ ਦਾ ਪੂਰਾ ਕਰਨ ਦੇ ਲਈ। ਤਾਂ ਇਸ ਕਰਕੇ ਆਹ ਉੱਤਰ ਆ ਜਾਣਾ ਸੀ। ਅੱਗੇ ਅੱਗੇ ਬੇਟਾ, ਜੇਕਰ ਆਇਤ ਦੀ ਲੰਬਾਈ ਤੇ ਚੌੜਾਈ ਦੁੱਗਣੀ ਕਰ ਦਿੱਤੀ ਜਾਵੇ ਤਾਂ ਇਸ ਦਾ ਘੇਰਾ ਇਹ ਵੀ ਬੇਟਾ ਵਰਗ ਵਾਂਗੂ ਹੀ ਜੇ ਲੰਬਾਈ ਦੁੱਗਣੀ ਕਰਤੀ, ਘੇਰਾ ਵੀ ਡਬਲ ਹੋ ਜਾਣਾ ਆ। ਜੇ ਲੰਬਾਈ ਅੱਧੀ ਕਰਤੀ, ਘੇਰਾ ਵੀ ਅੱਧਾ ਰਹਿ ਜਾਣਾ ਆ। ਜਿੰਨੇ ਗੁਣਾ ਅਸੀਂ ਲੰਬਾਈ ਤੇ ਚੌੜਾਈ ਵਧਾਵਾਂਗੇ, ਉਨੇ ਗੁਣਾ ਹੀ ਇਹਦਾ ਘੇਰਾ ਜਿਹੜਾ ਆ ਉਹ ਬਣ ਜਾਊਗਾ। ਤਾਂ ਇਹਦਾ ਘੇਰਾ ਕੀ ਹੋ ਜਾਊਗਾ? ਦੁੱਗਣਾ ਹੋ ਜਾਊਗਾ। ਇਹ ਬੇਟਾ ਤੁਸੀਂ ਉਦਾਹਰਣ ਵੀ ਲੈ ਸਕਦੇ ਆ। ਮੰਨ ਲਓ ਇੱਕ ਆਇਤ ਆ, ਆਇਤ ਦੀ ਲੰਬਾਈ ਤੇ ਚੌੜਾਈ ਚਲੋ ਅੱਠ ਤੇ ਚਾਰ ਲੈ ਲੈਂਦੇ ਆ, ਹਨਾ? ਅੱਠ ਆ ਹੋ ਗਈ, ਅੱਠ ਤੇ ਚਾਰ ਆ ਹੋ ਗਈ, ਆਮੋ ਸਾਹਮਣੇ ਦੀਆਂ ਭੁਜਾਵਾਂ ਅੱਠ ਅੱਠ ਸੋਲਾਂ ਤੇ ਛੇ ਕਿੰਨੇ, ਸੋਲਾਂ ਤੇ ਅੱਠ ਕਿੰਨੇ ਹੋ ਗਏ? ਚੌਵੀ ਹੋ ਗਿਆ ਇਹਦਾ ਘੇਰਾ। ਜੇ ਬੇਟਾ ਆਪਾਂ ਇਹਦੇ ਸੋਲਾਂ ਕਰ ਦਈਏ, ਆ ਸੋਲਾਂ ਕਰ ਦਈਏ, ਆ ਅੱਠ ਕਰ ਦਈਏ ਤੇ ਆ ਵੀ ਅੱਠ ਕਰ ਦਈਏ, ਸੋਲਾਂ ਸੋਲਾਂ ਬੱਤੀ, ਅੱਠ ਚਾਲੀ, ਅੱਠ ਅਠਤਾਲੀ, ਤਾਂ ਫੇਰ ਘੇਰਾ ਕਿੰਨਾ ਹੋ ਜੂ? ਅਠਤਾਲੀ। ਜੇ ਲੰਬਾਈ ਚੌੜਾਈ ਡਬਲ ਕਰਾਂਗੇ ਤਾਂ ਇਹਦਾ ਘੇਰਾ ਜਿਹੜਾ ਹੈਗਾ ਆ ਉਹ ਵੀ ਡਬਲ ਹੋ ਜਾਊਗਾ, ਠੀਕ ਆ, ਵਰਗ ਦਾ ਵੀ ਤੇ ਆਇਤ ਦਾ ਵੀ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਦਸ, ਲਾਸਟ ਆ ਇਹ ਸਵਾਲ। ਕਹਿੰਦਾ ਵਰਗ ਦੀ ਭੁਜਾ ਬਰਾਬਰੇ ਘੇਰਾ ਬਟਾ ਚਾਰ ਹੁੰਦੀ ਹੈ। ਤਾਂ ਬੇਟਾ ਇਹ ਬਿਲਕੁਲ ਠੀਕ ਹੈ, ਕਿਉਂਕਿ ਵਰਗ ਦੀ ਭੁਜਾ ਘੇਰਾ ਬਰਾਬਰੇ ਚਾਰ ਗੁਣਾ ਭੁਜਾ ਹੁੰਦਾ ਨਾ, ਤਾਂ ਚਾਰ ਗੁਣਾ ਭੁਜਾ ਹੋ ਗਿਆ ਤੇ ਉਧਰਲੇ ਪਾਸੇ ਚਾਰ ਅਸੀਂ ਜਦੋਂ ਦੂਜੇ ਪਾਸੇ ਲੈ ਕੇ ਜਾਂਦੇ ਬਰਾਬਰੇ ਦੇ ਉਧਰਲੇ ਪਾਸੇ ਜਿਹੜੀ ਗੁਣਾ ਉਹ ਭਾਗ ਦੇ ਵਿੱਚ ਬਦਲ ਜਾਂਦੀ, ਭੁਜਾ ਬਰਾਬਰੇ ਘੇਰਾ ਬਟਾ ਚਾਰ ਹੁੰਦੀ ਹੈ, ਇਹ ਸਹੀ ਹੈ। ਤਾਂ ਸੋ ਬੇਟਾ ਇਹਦੇ ਨਾਲ ਹੀ ਇਹ ਗਣਿਤ ਦਾ ਦਸ ਦਸ ਨੰਬਰ ਸਵਾਲ ਵੀ ਕੰਪਲੀਟ ਹੋ ਗਿਆ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।